ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਪਿੰਡ ਰੌਂਤਾ, ਰੌਂਤੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਤੇ ਕੀਤਾ ਕੀ ਜਾਵੇ, ਇਹ ਵੀ ਹੁਣ ਨਾਨਕਸਰ ਦੇ ਨਾਮ ਤੇ ਬਣਿਆ ਹੋਇਆ ਵਾ। ਬਾਬਾ ਹਰਭਜਨ ਸਿੰਘ ਕੋਈ ਹੋਏ ਆ। ਆਹ ਦੇਖੋ, ਜਗ੍ਹਾ ਬਹੁਤ ਆ। ਤੇ ਇੱਥੇ ਵੀ ਹੁਣ ਅੰਦਰ ਪਾਵਨ ਸਰੂਪ ਮਹਾਰਾਜ ਦੇ ਜਿੱਥੇ ਸੁੱਖ ਆਸਣ ਕੀਤੇ ਹੋਏ ਆ, ਬਹੁਤ ਬੁਰਾ ਹਾਲ ਸੀਗਾ ਉੱਥੇ। ਗੁਰੂ ਸਾਹਿਬ ਦੇ ਸਰੂਪ, ਕਾਫੀ ਸਾਰੇ ਸਰੂਪ ਜਿਹੜੇ ਆ, ਉਹ ਅੰਗ ਪਾਟੇ ਵੀ ਹੈਗੇ ਆ, ਬਿਰਧ ਵੀ ਹੈਗੇ ਆ। ਇਸ ਸਬੰਧ ਦੇ ਵਿੱਚ ਅੱਜ ਜਥੇਦਾਰ ਹੋਣੀ ਪਿੰਡ ਰੌਂਤਾ ਵਿਖੇ ਆਏ ਸੀ, ਨਿਹੰਗ ਸਿੰਘ ਜਥੇਬੰਦੀਆਂ, ਕਾਫੀ ਸਿੰਘ ਆਏ ਹੋਏ ਆ। ਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਆ, ਉਹ ਕਹਿੰਦੇ ਵੀ ਇੱਕ ਮਾਤਾ ਜੀ ਆ, ਉਹ ਇੱਥੋਂ ਅੱਜ ਕੋਈ ਭੋਗ ਸੀਗਾ, ਭੋਗ ਤੋਂ ਹੋ ਕੇ ਤੇ ਚਲੇ ਗਏ ਸੀਗੇ। ਤੇ ਹੁਣ ਮੇਰਾ ਖਿਆਲ ਵੀ ਉਹ ਪਤਾ ਨਹੀਂ ਕਿੱਥੋਂ ਵਾਪਸ ਆ ਰਹੇ ਆ। ਤੇ ਹੁਣ ਇਸ ਵਕਤ ਮੇਰਾ ਖਿਆਲ ਵੀ ਗੁਰਦੁਆਰੇ ਦੇ ਵਿੱਚ ਆ ਗਏ ਆ ਤੇ ਉਹਨਾਂ ਨੂੰ ਵੀ ਮਿਲਦੇ ਆ। ਆ ਗੱਡੀ ਦੇ ਵਿੱਚ ਜਿਹੜੇ ਇੱਥੋਂ ਦੇ ਮੁਖੀ ਆ, ਇਸ ਗੱਡੀ ਦੇ ਵਿੱਚ ਆ ਰਹੇ ਆ। ਆਹ ਤੁਸੀਂ ਦੇਖ ਸਕਦੇ ਆ, ਆਹ ਗੱਡੀ ਦੇ ਵਿੱਚ ਆ ਗਏ। ਇਹਨਾਂ ਨਾਲ ਹੁਣ ਗੱਲਬਾਤ ਕਰਦੇ ਆ ਵੀ ਅੰਦਰ ਜਿਹੜੇ ਮਹਾਰਾਜ ਸਰੂਪਾਂ ਦੀ ਬੇਅਦਬੀ ਹੋ ਰਹੀ ਆ, ਉਹਦੀ ਬਾਬਤ ਕੀ ਕੀਤਾ ਜਾਵੇ। ਕੋਈ ਸਾਫ਼ ਸਫਾਈ ਦਾ ਕੋਈ ਧਿਆਨ ਨਹੀਂਗਾ।
ਬਾਹਰੋਂ ਥੱਲੇ ਆ ਜਾਓ, ਗੱਡੀ ਨਹੀਂ
ਰਹਿ ਨਹੀਂ ਜਾਂਦਾ। ਮਹਾਂਕਾਲ ਬੈਠੇ ਆ, ਮਹਾਂਕਾਲ ਬੈਠੇ, ਆਪੇ ਗੱਲ ਕਰਨ।
ਹੁਣੇ ਅਜੇ ਸੱਚਖੰਡ ਗਏ ਆ ਪੁੱਤਰ, ਮੇਰੀ ਮੱਤ ਮਰੀ ਪਈ ਆ। ਤੇਰੇ ਬਾਬਾ ਜੀ ਸੀ ਨਾ।
ਸਾਡੇ ਗੁਰੂ ਸਾਹਿਬ ਕਿੰਨੇ ਪ੍ਰਚਾਰਕ ਆਏ ਆ, ਗੁਰੂ ਸਾਹਿਬ ਨੂੰ ਕਿਸੇ ਨੇ ਨਹੀਂ ਜਾ ਕੇ ਦੇਖਿਆ। ਇੱਥੇ ਪ੍ਰਚਾਰ ਕਰਕੇ ਮੁੜ ਗਿਆ। ਤੁਹਾਨੂੰ 20 ਇੰਨੀ ਢੇਰੀ ਲੱਗੀ ਉਹ ਨੋਟਾਂ ਦੀ। ਕੀ ਗੱਲ, ਉਹਨਾਂ ਦੀ ਹੱਕ ਨਹੀਂ ਬਣਦਾ ਸਾਰਿਆਂ ਦਾ ਉੱਥੇ ਮਹਾਰਾਜ ਮੂਹਰੇ ਜਾ ਕੇ? ਉਹ ਅੰਗ ਦੇਖੋ ਜਿਹੜੇ ਫਟੇ ਪਏ ਆ, ਬਿਰਧ ਸਰੂਪ ਆ ਪੰਜ।
ਸੁਣੋ ਮੇਰੀ ਗੱਲ ਬੇਟੇ, ਮੈਂ ਸੋਥੋਂ ਸਾਰੇ ਤੋਂ ਮਾਫੀ ਮੰਗਦੀ।
ਨਹੀਂ, ਨਹੀਂ, ਮਾਫੀ ਨਹੀਂ ਮੰਗਣੀ। ਤੁਸੀਂ ਕਹੋ ਵੀ ਸਾਥੋਂ ਗਲਤ ਹੋ ਗਿਆ, ਹਨਾ? ਉਹ ਪ੍ਰਸ਼ਾਸਨ ਆਉਂਦਾ, ਪ੍ਰਸ਼ਾਸਨ ਮੂਹਰੇ ਅਸੀਂ ਹੁਣ ਉਹ ਲੈ ਕੇ ਦੇਣਾ।
ਗਲਤੀ ਹੋ ਗਈ, ਸਾਥੋਂ ਗਲਤੀ।
ਗਲਤੀ ਨਹੀਂ ਹੋ ਗਈ, ਤੁਸੀਂ ਜਾਣ ਬੁੱਝ ਕੇ ਉਹ ਕਿੰਨਾ ਟਾਈਮ ਹੋ ਗਿਆ, 3 ਸਾਲ ਹੋ ਗਏ ਸਾਨੂੰ ਸੁਨੇਹਾ ਮਿਲਦੇ ਨੂੰ, ਅਸੀਂ ਨਹੀਂ ਆਉਂਦੇ ਸੀ। ਇਹ ਕਿ ਨਹੀਂ ਸਾਡੀ ਮਾਂ ਮਰ ਗਈ ਆ, ਅੱਕ ਕੇ ਸਾਨੂੰ ਆਉਣਾ ਪਿਆ, ਤੁਸੀਂ ਸਾਨੂੰ ਵੇਖ ਕੇ ਤਿੱਤਰ ਹੋ ਗਏ ਆ।
3 ਸਾਲ ਨਹੀਂ, 1 ਸਾਲ ਹੀ ਹੋਇਆ ਬਾਬਾ ਜੀ।
ਅਸੀਂ ਚਾਰ ਚਾਰ ਸਰੂਪ ਇੱਥੇ ਦੇ ਕੇ ਗਏ ਆ।
ਚਾਰ ਸਰੂਪ ਪਹਿਲਾਂ ਛੱਡ ਕੇ ਤੇ ਇੱਥੇ
ਅਸੀਂ ਉਹ ਬੰਦੇ ਆ, ਅਸੀਂ ਉਹ ਐਵੇਂ ਨਹੀਂ ਤੁਰੇ ਫਿਰਦੇ ਹੈਗੇ। ਹਾਂ, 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 ਹਾਂ।
ਤੇ ਮੈਂ ਹੈ ਨਹੀਂ ਸੀ ਇੱਥੇ।
ਹਾਂ, ਤੁਸੀਂ ਹੈ ਨਹੀਂ ਸੀਗੇ, ਜਦੋਂ ਤੁਸੀਂ ਹੁਣ ਹੈਗੇ ਆ ਇੱਥੇ, ਜਮਾਂ ਦੇਖਭਾਲ ਹੈ ਨਹੀਂ।
ਬੇਟੇ, ਮੇਥੋਂ ਗਲਤੀ ਹੋ ਗਈ।
ਨਹੀਂ, ਨਹੀਂ, ਗਲਤੀ ਨਹੀਂ, ਪ੍ਰਸ਼ਾਸਨ ਆਊਗਾ। ਤੁਸੀਂ ਇਹ ਗੱਲ, ਅਸੀਂ ਸਰੂਪ ਲੈ ਕੇ ਜਾਣੇ ਆ ਸਾਰੇ, ਠੀਕ ਆ? ਤੁਸੀਂ ਬਾਅਦ ਚ ਲੈ ਆਇਓ, ਜਿਹੜੇ ਚੰਗੇ ਸਰੂਪ ਹੋਏ, ਜਿਹੜੇ ਨਵੇਂ ਹੋਏ, ਉਹ ਦੇ ਦਾਂਗੇ ਤੁਹਾਨੂੰ, ਠੀਕ ਆ ਨਾ? ਤੇ ਜਿਹੜੀ ਕਾਰਵਾਈ ਬਣਦੀ ਆ, ਅਸੀਂ ਪ੍ਰਸ਼ਾਸਨ ਨਾਲ ਉਹ ਕਰਾ ਦੇਣੀ ਆ।
ਨਹੀਂ, ਸਾਰੇ ਨਹੀਂ, ਜਿਹੜੇ ਠੀਕ ਠੀਕ ਹੋਏ ਉਹ ਤਾਂ।
ਨਹੀਂ, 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 ਕੇਰਾਂ ਸਾਨੂੰ
ਕੇਰਾਂ ਸਾਰੇ ਲਿਜਾਣੇ ਮਾਤਾ, ਸਾਰੇ ਲਿਜਾਣੇ ਕੇਰਾਂ।
ਸਾਰੇ।
ਸਾਰੇ ਨਹੀਂ ਬੇਟੇ।
ਸਾਡਾ ਗੱਲਬਾਤ ਹੋਈ ਆ, ਉਹ ਕਹਿੰਦੇ ਉੱਥੇ ਨਾਲੇ ਤੁਹਾਨੂੰ ਸਜ਼ਾ ਲਾਉਣਗੇ ਜਿਹੜੀ ਧਾਰਮਿਕ ਆ, ਨਾਲੇ ਤੁਹਾਨੂੰ ਸਰੂਪ ਦੇ ਦੇਣਗੇ।
ਨਹੀਂ, ਨਹੀਂ, ਸਾਰੇ ਕਿਉਂ ਪਰਚਾ ਹੁੰਦਾ ਹੁਣ ਜੇ ਪਰਚੇ 'ਚ ਜਾਣਾ।
ਅਸੀਂ ਇੰਨਾ ਕਰ ਸਕਦੇ ਆ ਵੀ ਸਰੂਪ ਅਸੀਂ ਆਪਦੇ ਗੁਰੂ ਘਰ ਲੈ ਲਾਂਗੇ, ਤੁਸੀਂ ਬਾਅਦ ਸਾਡੇ ਨਾਲ ਕੰਪਰੋਮਾਈਜ਼ ਜਿਵੇਂ ਵੀ ਹੋਇਆ, ਮਾਫੀ ਮੰਗ ਲਿਓ, ਅਰਦਾਸ ਕਰਾ ਲਿਓ, ਲੈ ਆਇਓ, ਠੀਕ ਹੈ ਨਾ?
ਪੁੱਤਰ ਠੀਕ, ਜਿਹੜੀ ਠੀਕ ਸੁਣੋ ਤਾਂ ਮੇਰੀ ਗੱਲ।
ਹਾਂ, ਜਦੋਂ ਤੁਸੀਂ ਧਿਆਨ ਹੀ ਨਹੀਂ ਦਿੰਦੇ ਅਸੀਂ।
ਜਿਹੜੀ ਮਿੱਟੀ ਚੜ੍ਹੀ ਪਈ ਮਾਤਾ ਸਰੂਪਾਂ ਦੇ ਉੱਤੇ।
ਉਹ ਮੈਂ ਕਹਿੰਨੀ ਆ ਵੀ ਇੱਥੇ
ਤੇਰੀ ਮਾਤਾ ਦਾ ਮੂੰਹ ਚੋਂ ਸ਼ਰਮ ਆਉਂਦੀ ਆ, ਆਪਣੇ ਕੱਪੜੇ ਦੇ ਲੋ, ਗੱਡੀ ਤੇ ਮਿੱਟੀ ਹੈ ਨਹੀਂ ਕਿਤੇ ਵੀ।
ਹਾਂ, ਕਿੱਡੀ ਗੱਡੀ 'ਚ।
ਗੱਡੀ ਤੇ ਮਿੱਟੀ ਹੈ ਨੀ ਗੀ, ਜਿੱਥੇ ਤੁਸੀਂ ਬੈਠੇ ਆ ਭੋਰਾ ਮਿੱਟੀ ਹੈ ਨੀ ਗੀ। ਸਾਡੇ ਗੁਰੂ ਸਾਹਿਬ ਤੁਸੀਂ ਰੋਲ ਕੇ ਰੱਖਤੇ ਆ।
ਤੁਸੀਂ ਮੇਰੀ ਗੱਲ ਤਾਂ ਸੁਣ ਲਓ, ਮੈਂ ਕਹੀ ਤੇ ਜਾਨੀ ਸੀ ਸੇਵਾ ਚੱਲਦੀ ਸੀ।
ਸੇਵਾ ਦਾ ਹੁਣ ਸੇਵਾ ਚੱਲਦੀ ਸੀ, ਮੰਨਦੇ ਆ, ਠੀਕ ਆ ਨਾ?
ਠੀਕ ਕਰਾਉਣੀ।
ਆਪਣੇ ਬਾਪੂ ਦੀ ਫੋਟੋ ਲੱਗੀ ਹੋਵੇ, ਆਪਾਂ ਉਹਦੀ ਢੱਕ ਦਿੰਦੇ ਆ ਤੇ ਮਿੱਟੀ ਨਾ ਪੈ ਜੇ। ਕੀ ਗੱਲ, ਉਹ ਆਪਾਂ ਨੂੰ 10 ਜ਼ਿੰਦਗੀਆਂ ਲਾ ਕੇ 10 ਗੁਰੂ ਸਾਹਿਬ ਨੇ ਆਪਾਂ ਨੂੰ ਕੁਰਬਾਨੀ ਦੇ ਕੇ ਉਹ ਗੁਰੂ ਸਾਹਿਬ ਦਿੱਤੇ ਆ, ਤੇ ਤੁਸੀਂ ਮਿੱਟੀ ਮਿੱਟੀ ਕਰੀ ਜਾਂਦੇ ਆ ਬੈਠੇ।
ਨਹੀਂ, ਮੈਂ ਕਹਿੰਦੀ ਆ, ਹੁਣ ਕਰਨਾ ਸੀ ਆ ਕੇ।
ਉਹ ਚੱਲ ਮਿੱਟੀ ਦਾ ਮੰਨਿਆ।
ਜਿਹੜੇ ਜ਼ਖਮੀ ਹੋਇਆ ਤੁਸੀਂ ਉਹ ਨਹੀਂ ਭੇਜੇ।
ਨਾ ਜ਼ਖਮੀ ਉਹ ਨਾ ਉਹ ਭੇਜੇ ਜ਼ਖਮੀ।
ਨਹੀਂ ਪੁੱਤਰ, ਅਸੀਂ ਸੱਦਣੇ ਸੀ ਉਹ ਤੇਰੇ ਬਾਬਾ ਜੀ ਤੋਂ ਬਾਅਦ, ਹੁਣ ਮੈਂ ਸੱਦਣੇ ਸੀ ਉਹ।
ਬਾਹਰ ਸਫਾਈ ਕਰਾ ਲਈ ਆ ਤੁਸੀਂ, ਅੰਦਰੋਂ ਜਮਾਂ ਹੀ।
ਬਾਬੇ ਦੇ ਫੋਟੋ ਤਾਂ ਵੱਡੀਆਂ ਵੱਡੀਆਂ ਕਰਕੇ ਲਾ ਦਿੱਤੀਆਂ, ਉਹਦਾ ਫੋਟੋ ਸਫਾਈ ਹੁੰਦੀ ਆ, ਚੱਲ ਲੀੜਾ ਪੈਂਦਾ ਬਾਬਾ ਜੀ ਦੇ ਉੱਤੇ ਪੈਂਦਾ ਉੱਤੇ, ਤੇ ਮਹਾਰਾਜ ਦੇ ਕੋਈ ਲੀੜਾ ਸਫਾਈ ਨਹੀਂ।
ਮੈਂ ਮੰਨਦੀ ਆ, ਮੇਰੀ ਗਲਤੀ ਆ।
ਇਹ ਬਾਬਾ ਵੱਡਾ ਕਿ ਮਹਾਰਾਜ ਵੱਡਾ ਹੋ ਗਿਆ?
ਮਹਾਰਾਜ ਵੱਡਾ।
ਕੋਈ ਨਹੀਂ ਮਾਤਾ ਜੀ, ਗਲਤੀ ਤੁਸੀਂ ਉੱਥੇ ਅਕਾਲ ਤਖਤ ਸਾਹਿਬ ਮੰਨਿਓ, ਸਾਡੇ ਕੋਲ ਗਲਤੀ ਹੈ, ਤੁਸੀਂ ਵੱਡੇ ਆ।
ਬਾਬੇ ਦੀ ਸਫਾਈ ਤਾਂ ਬਾਹਲੀ ਹੁੰਦੀ ਆ।
ਹਾਂ, ਅਸੀਂ ਨਹੀਂ ਗਲਤੀ ਮੰਨਣੀ।
ਇਹ ਅਕਾਲ ਤਖਤ ਤੇ ਜਾ ਕੇ ਜਥੇਦਾਰ ਕੋਲ ਜਾ ਵੜਿਓ, ਉੱਥੇ ਜੋ ਮਰਜ਼ੀ ਮੰਨਿਓ।
ਗੱਲ ਸੁਣੋ ਪੁੱਤਰ, ਜਿਹੜੇ ਠੀਕ ਆ ਮਹਾਰਾਜ ਉਹ ਰੱਖ।
ਨਹੀਂ ਮਾਤਾ ਜੀ, ਅਸੀਂ ਇਹ ਕੰਮ ਅਸੀਂ ਮੇਰੀ ਗੱਲ ਸੁਣੋ, ਤੁਹਾਨੂੰ ਸਰੂਪ ਮਿਲ ਜਾਣਗੇ ਬਿਲਕੁਲ, ਜੇ ਚਾਰ ਲਿਓ, ਪੰਜ ਲਿਓ, ਛੇ ਲਿਓ, ਪਰ ਅਕਾਲ ਤਖਤ ਸਾਹਿਬ ਤੇ ਬੇਨਤੀ ਕਰਕੇ, ਅਰਦਾਸ ਕਰਕੇ ਤੁਹਾਨੂੰ ਜਿਹੜੀ ਸਜ਼ਾ ਮਿਲੂਗੀ ਨਾ, ਉਹ ਭੁਗਤ ਕੇ ਫੇਰ ਆਉਣੇ ਆ।
ਸਾਡਾ ਗੁਰਦੁਆਰਾ
ਇਹ ਮਾੜੀ ਮੋਟੀ ਗੱਲ ਨਹੀਂ ਕਿ ਨਹੀਂ ਤੁਹਾਡੇ ਤੇ ਬੇਅਦਬੀ ਦਾ ਪਰਚਾ ਹੋ ਜਾਣਾ।
ਇਹ ਪਰਚਾ ਤੁਹਾਡੇ, ਪਰਚਾ ਤੁਹਾਡੇ
ਹਾਂ, ਤਾਂ ਛੱਡ ਜਾਂਦੇ ਆ, ਦੇਖ ਲਓ।
ਹਾਂ।
ਨਹੀਂ, ਜਿਹੜੇ ਠੀਕ
ਹਾਂ ਹਾਂ, ਉਹ ਠੀਕ ਛੱਡ ਜਾਂਦੇ ਆ, ਪਰਚਾ ਬੇਅਦਬੀ ਦਾ ਹੁੰਦਾ ਜਿਹੜੇ ਅੰਗ ਫਟੇ ਆ। ਉਹ ਵੇਖ ਲਓ, ਜੇ ਕਰਾਉਣਾ ਤਾਂ ਕਰਾ ਦਿੰਦੇ ਆ, ਨਹੀਂ ਉੱਥੇ ਸਜ਼ਾ ਕੱਲੀ ਅਕਾਲ ਤਖਤ ਸਾਹਿਬ ਅਰਦਾਸ ਹੋਣੀ ਆ, ਭਾਂਡੇ ਚਾਰ ਫੜ ਕੇ ਜੂਠੇ ਉੱਥੇ ਰੱਖਣੇ ਆ, ਹੋਰ ਕਿੱਡੀ ਕੁ ਸਜ਼ਾ ਦੇਣੀ ਤੁਹਾਨੂੰ?
ਕੋਈ ਨਹੀਂ, ਹੁਣ ਤੁਸੀਂ ਕਿਰਪਾ ਕਰ ਦਿਓ।
ਅਸੀਂ ਨੀ ਬਾਬਾ ਜੀ ਕੁਛ ਕਰ ਸਕਦੇ।
ਇਹਦਾ ਕੋਈ ਨਹੀਂ ਕਰ ਸਕਦੇ ਬਾਬਾ, ਸਾਡੇ ਤਾਂ ਬਸ।
ਨਹੀਂ, ਤੁਸੀਂ ਮਾਤਾ ਬਜ਼ੁਰਗ ਆ,
ਬਾਪੂ, ਇੱਕ ਮਿੰਟ, ਤੂੰ ਨਹੀਂ ਬੋਲਣਾ, ਇਹ ਮਹਾਰਾਜ ਦਾ ਮਸਲਾ। ਹੁਣ ਬਜ਼ੁਰਗ ਹੋ ਗਈ, ਪਹਿਲਾਂ ਤੂੰ ਹੀ ਕਹਿੰਦਾ ਸੀ ਇੱਥੇ ਸੁਣਵਾਈ ਹੈ ਨਹੀਂ, ਆਹ ਹੈ ਨਹੀਂ, ਉਹ ਹੈ ਨਹੀਂ, ਹੁਣ ਤੂੰ
ਪਹਿਲਾਂ ਤੂੰ ਹੀ ਇੱਥੇ ਬੋਲਿਆ ਤੇ ਸੁਣਾਈ ਹੈ ਨਹੀਂ ਇੱਥੇ।
ਉਹ ਤੇ ਚੱਲ।
ਹੁਣ ਤੂੰ ਅੱਗੇ ਨਾ ਹੁਣ ਮਾਤਾ।
ਸੁਣਾਈ ਨਹੀਂ, ਮੈਂ ਤਾਂ ਆਖਿਆ ਸੀ।
ਪਾਸੇ ਹੋ ਜਾ ਬਾਬਾ,
ਇਹਦੇ ਬਾਰੇ ਆਖਿਆ ਸੀ।
ਉਹ ਤੇਰੇ ਵਿੱਚ ਆਉਣ ਦਾ ਹੱਕ ਨਹੀਂ ਬਣਦਾ ਗਾ।
ਇਹਦੇ ਬਾਰੇ ਕਰਦਾ।
ਹੁਣ ਤੂੰ ਦੂਜੇ ਪਾਸੇ ਹੋ ਗਿਆ।
ਕੀ ਕਿਹਾ ਸੀ ਮੈਂ?
ਤੂੰ ਆ ਕੇ ਇੱਥੇ।
ਮੈਂ ਕਿਹਾ ਸੀ ਵੀ ਇੱਥੇ ਜੋ ਮਾਤਾ ਦਾ ਨਹੀਂ ਕੋਈ ਕਸੂਰ।
ਪਹਿਲਾਂ ਤਾਂ ਬਾਈ ਇਹੀ ਵਰਖਲਾਫ ਬੋਲੀ ਜਾਂਦਾ ਸੀਗਾ।
ਬੋਲਦਾ ਸੀ।
ਦੋਸ਼ੀ ਆ, ਗੱਲ ਉਹਦੀ ਗਲਤੀ ਨਹੀਂ, ਜਾਇਜ਼ ਆ। ਹੁਣ ਤੂੰ ਬਰਖਲਾਫ ਬੋਲ ਰਿਹਾ ਸੀਗਾ।
ਮੈਂ ਕਹਿੰਦੀ ਮਾਤਾ ਨਹੀਂ ਇੰਨੀ ਜੋਗੀ।
ਉਹ ਦੋਸ਼ੀ ਆ ਮਾਤਾ, ਜੋਗੀ ਹੋਵੇ।
ਮਾਤਾ ਪੈਸੇ ਸੰਭਾਲਣ ਜੋਗੀ ਆ। ਨਹੀਂ, ਮਾਇਆ ਸੰਭਾਲਣ ਜੋਗੀ ਮਾਤਾ।
ਨਾ ਨਾ, ਫਿਰ ਸੇਵਾਦਾਰ ਦਾ ਕਿਹੜਾ ਸੀਗਾ?
ਛੋਟੇ ਵੀਰੇ, ਇੱਥੇ ਹੁਣੇ ਗੱਲ ਚੱਲੀ ਸੀ, ਤੁਸੀਂ ਕਮਾਈ ਇੱਥੇ ਇਹੀ ਸਾਰੇ ਦੱਸ ਕੇ ਗਏ।